ਮੁਬਾਰਕ ਹੋਵੇ ਤੁਹਾਨੂੰ ਨਵਾਂ ਸਾਲ ਮੇਰੇ ਦੋਸਤੋ। ਦੁਨੀਆ ਦੀ ਹਰ ਇੱਕ ਖੁਸ਼ੀ ਰਹੇ ਤੁਹਾਡੇ ਨਾਲ ਮੇਰੇ ਦੋਸਤੋ। ਬੇਬੇ ਬਾਪੂ ਦਾ ਵੀ ਰੱਖਿਓ ਖਿਆਲ ਮੇਰੇ ਦੋਸਤੋ। ਮੁਬਾਰਕ ਹੋਵੇ ਤੁਹਾਨੂੰ ਨਵਾਂ ਸਾਲ ਮੇਰੇ ਦੋਸਤੋ। ਕਿਸੇ ਦਾ ਚੰਗਾ ਹੋਵੇ ਤਾਂ ਜ਼ਰੂਰ ਕਰਿਓ, ਮਾੜੀ ਸੋਚ ਨੂੰ ਆਪਣੇ ਤੋਂ ਦੂਰ ਕਰਿਓ। ਕਿਸੇ ਨੂੰ ਨੀਵਾਂ ਦਿਖਾਉਣਾ ਛੱਡ ਦਿਓ, ਹੰਕਾਰ ਆਪਣੇ ਦਿਲਾਂ ਚੋਂ ਕੱਢ ਦਿਓ। ਝੂਠ ਧੋਖਾ ਪਿਆਰ ਵੀ ਹੈ ਤੋੜ ਦਿੰਦਾ, ਸੱਚੇ ਦਿਲਾਂ ਨੂੰ ਨਫ਼ਰਤਾਂ ਵੱਲ ਹੈ ਮੋੜ ਦਿੰਦਾ। ਮਾਫ਼ੀ ਦੇਣੀ ਤਾਂ ਔਖੀ ਹੈ ਬਹੁਤ ਹੁੰਦੀ, ਮਾਫ਼ੀ ਦੇਣੀ ਤਾਂ ਔਖੀ ਹੈ ਬਹੁਤ ਹੁੰਦੀ, ਪਰ ਮਾਫ਼ ਕਰ ਦਿਓ ਉਸ ਨੂੰ ਜੋ ਮਾੜਾ ਵੀ ਕਰ ਗਿਆ ਤੁਹਾਡੇ ਨਾਲ ਮੇਰੇ ਦੋਸਤੋ। ਮੁਬਾਰਕ ਹੋਵੇ ਤੁਹਾਨੂੰ ਨਵਾਂ ਸਾਲ ਮੇਰੇ ਦੋਸਤੋ। ਮੁਬਾਰਕ ਹੋਵੇ ਤੁਹਾਨੂੰ ਨਵਾਂ ਸਾਲ ਮੇਰੇ ਦੋਸਤੋ।